ਰਹਿਓ ਸੰਤ ਹੋਂ ਟੋਲ ਸਾਧ ਬਹੁ ਤੇਰੇ ਡਿਠੇ। ਸੰਨਿਆਸੀ ਤਪੱਸਿਆ ਹੈ ਮੁਖੋਂ ਏ ਪੰਡਿਤ ਮਿੱਠੇ। ਬਰਸ ਏਕ ਹੋਂ ਫਿਰਿਓ ਕਿਨੈ ਨਹੁ ਪਰਚੋ ਲਾਇਓ। ਕਹਤੇ ਹੈ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਹਰ ਨਾਮ ਛੋੜ ਦੂਜੈ ਲਗੇ, ਤਿਨ ਕੇ ਗੁਣ ਹਉ ਕਿਆ ਕਹੂੰ। ਗੁਰ ਦਏ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹੋ। ਹਰ ਨਾਮ ਛੋੜ ਦੂਜੈ ਲੱਗੇ, ਤਿਨ ਕੇ ਗੁਣ ਹਉ ਕਿਆ ਕਹੂੰ। ਗੁਰ ਦਇ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਪਾਵਨ ਸਿਫਤ ਅੰਦਰ ਆਪ ਜੀ ਨੇ ਇਸ ਸਵਈਏ ਦਾ ਪਾਠ ਕੀਤਾ ਜੋ ਭਗਤ ਪਟ ਭਿਖੇ ਦਾ ਉਚਾਰਨ ਕੀਤਾ ਹੋਇਆ ਹੈ। ਪਟ ਸਿਫਤ ਕਰਦਿਆਂ ਕਹਿੰਦੇ ਹਨ, ਦਾਤਾ ਤੇਰੀ ਮਹਿਮਾ ਤੇਰੀ ਸਿਫਤ, ਇਹਨੂੰ ਬਿਆਨ ਕਰਨਾ ਔਖਾ ਹੈ। ਆਪ ਪਰਮੇਸ਼ਰ ਹੋ। ਮੈਂ ਥੱਕ ਗਿਆ ਮਹਾਨ ਸੰਤਾਂ ਨੂੰ ਲੱਭਦਾ ਲੱਭਦਾ। ਜਦੋਂ ਮੈਂ ਢੂੰਡਣ ਲੱਗਾ, ਸੰਤਾਂ ਦੀ ਢੂੰਡ ਵਿੱਚ ਮੈਂ ਬੜੇ ਸਾਧੂ ਵੇਖੇ ਨੇ। ਉਹਨਾਂ ਸਾਧੂਆਂ ਦੇ ਅੰਦਰ ਕਈਆਂ ਦਾ ਸੰਨਿਆਸੀਆਂ ਦਾ ਸਰੂਪ ਸੀ, ਕਈ ਤਪਸਵੀ ਸਨ, ਕਈ ਮੂੰਹੋਂ ਮਿੱਠੇ ਪੰਡਤ ਵੀ ਮੈਨੂੰ ਮਿਲੇ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਕਹਿੰਦੇ ਨੇ ਇੱਕ ਸਾਲ ਤੱਕ ਮੈਂ ਚੱਕਰ ਕੱਟਦਾ ਰਿਹਾ, ਗੇੜੇ ਕੱਟਦਾ ਰਿਹਾ। ਹੇ ਸਤਿਗੁਰੂ ਅਮਰਦਾਸ, ਬੜਿਆਂ ਨੂੰ ਮਿਲਿਆ, ਪਰ ਕਿਸੇ ਤੋਂ ਮੈਨੂੰ ਕੋਈ ਖੁਸ਼ੀ ਪ੍ਰਾਪਤ ਨਹੀਂ ਹੋਈ। ਕਿਸੇ ਨੇ ਮੇਰੀ ਨਿਸ਼ਾ ਨਹੀਂ ਕਰਾਈ, ਮੇਰੇ ਅੰਦਰੋਂ ਨਿਕਲੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਜਿਹਦੇ ਕੋਲ ਗਿਆ ਸਿਰਫ ਇਹ ਵੇਖਿਆ ਵੀ ਉਹ ਦੂਜਿਆਂ ਨੂੰ ਉਪਦੇਸ਼ ਦੇ ਰਿਹਾ, ਆਪ ਤੇ ਉਹਨੇ ਉਪਦੇਸ਼ ਧਾਰਨ ਹੀ ਨਹੀਂ ਕੀਤਾ। ਜਿਸ ਉਪਦੇਸ਼ ਨੂੰ ਦੂਜਿਆਂ ਨੂੰ ਦਿੱਤਾ ਜਾ ਰਿਹਾ ਹੈ, ਆਪ ਉਹਦੇ 'ਤੇ ਨਹੀਂ ਚੱਲ ਰਿਹਾ। ਇਹ ਕੁਝ ਮੈਂ ਵੇਖਿਆ, ਇਹ ਕੁਝ ਮੈਂ ਤੱਕਿਆ। ਇਸ ਕਰਕੇ ਮੈਨੂੰ ਕਿਸੇ ਦੀ ਰਹਿਤ ਵੇਖ ਕੇ ਆਨੰਦ ਪ੍ਰਾਪਤ ਨਹੀਂ ਹੋਇਆ। ਭਾਵ ਕਿ ਜਿਹੋ ਜਿਹਾ ਜੀਵਨ ਜਿਉ ਰਹੇ ਸਨ, ਜਿਵੇਂ ਉਹ ਆਪਣੀ ਜ਼ਿੰਦਗੀ 'ਚ ਚੱਲ ਰਹੇ ਸਨ, ਧਰਮ ਦਾ ਪ੍ਰਗਟਾਵਾ, ਧਰਮ ਦਾ ਵਿਖਾਵਾ ਕਰਕੇ, ਧਰਮ ਦੇ ਚਿੰਨ੍ਹਾਂ ਨੂੰ ਆਪਣੇ ਤਨ 'ਤੇ ਪਹਿਨ ਕੇ ਉਹਨਾਂ ਵੱਲੋਂ ਧਰਮ ਕਮਾਇਆ ਨਹੀਂ ਗਿਆ। ਉਹਨਾਂ ਦੇ ਧਰਮੀ ਪਹਿਰਾਵੇ, ਉਹਨਾਂ ਦੇ ਧਰਮੀ ਬੋਲਾਂ ਨੂੰ ਤੱਕ ਵੇਖ ਕੇ, ਉਹਨਾਂ ਦੇ ਧਰਮੀ ਸਰੂਪ ਨੂੰ ਤੱਕ ਕੇ, ਉਸ ਦਰਸ਼ਨ ਕਰਕੇ, ਉਹਨਾਂ ਦੀ ਜ਼ਿੰਦਗੀ ਜਿਉਣ ਦੇ ਤਰੀਕੇ ਨੂੰ ਵੇਖ ਕੇ ਮੈਨੂੰ ਸਮਝ ਨਹੀਂ ਆਈ ਕਿ ਮੇਰੇ ਅੰਦਰ ਟਿਕਾਅ ਨਹੀਂ ਬਣਿਆ। ਤੇ ਇਹ ਇੱਕ ਅਕੱਟ ਸੱਚਾਈ ਹੈ, ਜਿਹੜਾ ਸੰਪੂਰਨ ਸਾਧ ਹੈ, ਸੰਤ ਹੈ, ਗੁਰੂ ਹੈ, ਜਦੋਂ ਉਹਦੇ ਕੋਲ ਆਪਾਂ ਬਵਾਂਗੇ, ਉਹਦੇ ਬਚਨ ਵੀ ਸਾਡੀ ਮਲੀਨਤਾ ਨੂੰ ਕੱਟਣ ਦੀ ਸਮਰੱਥਾ ਰੱਖਦੇ ਨੇ। ਉਹ ਸਾਡੇ ਮਲੀਨ ਮਨ ਨੂੰ ਟਿਕਾ ਦਿੰਦੇ ਹਨ। ਟਿਕਾਇਆ ਸਤਿਗੁਰਾਂ ਨੇ। ਥੋੜ੍ਹੇ ਚਿਰ ਦਾ ਮਿਲਾਪ ਹੈ ਭੂਮੀਏ ਚੋਰ ਦਾ, ਜ਼ਿੰਦਗੀ ਤਬਦੀਲ ਹੋ ਗਈ। ਕੁਝ ਸਮਾਂ ਸਤਿਗੁਰੂ ਬਸ਼ਰ ਕਰਦੇ ਨੇ ਸੱਜਣ ਠੱਗ ਦੀ ਧਰਮਸ਼ਾਲਾ 'ਚ। ਸੱਚਾ ਸੰਤ ਬਣ ਜਾਂਦਾ ਹੈ, ਸਾਧ ਬਣ ਜਾਂਦਾ ਹੈ। ਸਤਿਗੁਰੂ ਦੁਨੀ ਚੰਦ ਵਰਗੇ ਸੇਠ ਦਾ ਉਧਾਰ ਕਰ ਦਿੰਦੇ ਨੇ। ਸਤਿਗੁਰੂ ਮਲਕ ਭਾਗੋ ਨੂੰ ਦੱਸ ਦਿੰਦੇ ਹਨ ਕਿ ਮਨੁੱਖਤਾ ਦੀ ਸੇਵਾ ਕੀ ਹੈ, ਕਿਵੇਂ ਤੂੰ ਇਸ ਆਪਣੀ ਪਰਜਾ ਨੂੰ ਸੰਭਾਲਣਾ ਹੈ। ਪਰ ਭੱਟ ਭਿੱਖਾ ਜੀ ਕਹਿੰਦੇ ਨੇ ਇੱਕ ਸਾਲ ਫਿਰਿਆ ਸਤਿਗੁਰੂ ਅਮਰਦਾਸ, ਕਿਸੇ ਨੇ ਨਿਸ਼ਾ ਨਹੀਂ ਕਰਾਈ। ਜਦੋਂ ਤੁਹਾਡੇ ਜੀਵਨ ਨੂੰ ਵਾਚਿਆ, ਤੁਹਾਡੀ ਬਾਣੀ ਨੂੰ ਪੜ੍ਹਿਆ, ਤੁਹਾਡੇ ਸ਼ਬਦਾਂ ਨੂੰ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਇਹ ਰਹਿਤਨਾਮਿਆਂ ਦੇ ਪਾਕ ਬਚਨ ਜਦੋਂ ਅਸੀਂ ਵਾਚਾਂਗੇ, ਉਹਦੇ 'ਚ ਸਤਿਗੁਰੂ ਵਾਰ-ਵਾਰ ਆਖਣਗੇ ਵੀ ਸ਼ਬਦ ਜਿਹੜਾ ਤੂੰ ਪੜ੍ਹ ਰਿਹਾ, ਜਿਸ ਮਹੱਲੇ ਤੋਂ ਆਰੰਭ ਹੁੰਦਾ, ਇਹ ਮਨ ਵਿੱਚ ਵਿਸ਼ਵਾਸ ਬਣਾ, ਮੈਂ ਉਸ ਗੁਰੂ ਦੇ ਨਾਲ ਸਵਾਲ ਜਵਾਬ ਗੱਲਾਂ ਬਾਤਾਂ ਕਰ ਰਿਹਾ, ਆਪਣੀ ਜ਼ਿੰਦਗੀ ਦੇ ਦੁੱਖ ਸੁੱਖ ਫਰੋਲਣਾ ਤੇ ਮੇਰਾ ਬਾਬਾ ਮੇਰੇ ਜੀਵਨ ਨੂੰ ਜਿਉਣ ਦਾ ਤਰੀਕਾ ਦੱਸ ਰਿਹਾ ਹੈ। ਭੱਟ ਕਹਿ ਰਹੇ ਨੇ, ਅਸੀਂ ਕਹਿ ਰਹੇ ਹਾਂ ਸਤਿਗੁਰੂ ਰਾਮਦਾਸ ਸਾਹਿਬ ਜੀ ਨੂੰ ਇਹ ਵਾਚ ਕੇ ਇਹ ਅੰਦਰ ਦ੍ਰਿੜਤਾ ਕਰਕੇ ਵੀ ਸਤਿਗੁਰੂ ਰਾਮਦਾਸ ਸਾਹਿਬ ਤੇਰੇ ਦਰ 'ਤੇ ਆਏ ਹਾਂ, ਜੇ ਦਰ 'ਤੇ ਨਹੀਂ ਪਹੁੰਚੇ, ਜਿੱਥੇ ਖਲੋਤੇ ਹਾਂ ਹਾਜ਼ਰ ਨਾਜ਼ਰ ਜਾਣਿਆ ਤੈਨੂੰ, ਤੇ ਇੱਕ ਅਰਦਾਸ ਲੈ ਕੇ ਆਏ ਹਾਂ, ਇੱਕ ਬੇਨਤੀ ਕਰਨ ਲੱਗੇ ਹਾਂ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅਸੀਂ ਔਗੁਣਾਂ ਦੇ ਨਾਲ ਭਰੇ ਹੋਏ ਹਾਂ, ਸਾਡੇ ਅੰਦਰ ਕੋਈ ਗੁਣ ਨਹੀਂ। ਸਾਡਾ ਤੇ ਮਨ ਏਡਾ ਮਲੀਨ ਹੋ ਗਿਆ ਵੀ ਇਹ ਤੇ ਮੰਨਦਾ ਹੀ ਨਹੀਂ, ਇਹ ਮਾੜੇ ਪਾਸੇ ਜਾ ਰਿਹਾ। ਅੰਮ੍ਰਿਤ ਛਾਡ, ਨਾਮ ਰੂਪੀ ਅੰਮ੍ਰਿਤ ਨੂੰ ਨੇ ਛੱਡਿਆ ਹੋਇਆ। ਬਿਖੈ ਬਿਖ ਖਾਹੀ, ਵਿਕਾਰਾਂ ਦਾ ਜ਼ਹਿਰ, ਮਾਇਆ ਦਾ ਜ਼ਹਿਰ, ਤੇਰੇ ਤੋਂ ਦੂਰੀ ਬਣਾਉਣ ਵਾਲਾ ਜ਼ਹਿਰ ਜਿਹੜਾ ਇਹ ਖਾ ਰਿਹਾ ਹੈ, ਭਟਕ ਗਿਆ ਹੈ। ਮਾਇਆ ਮੋਹ ਭਰਮ ਪੈ ਭੂਲੇ। ਮਾਇਆ ਹੁਣ ਕਿਹਨੂੰ ਕਹਿਣਗੇ ਸਤਿਗੁਰੂ? ਪਰ ਸਾਹਿਬ ਕਹਿੰਦੇ ਨੇ ਅਸੀਂ ਇਸ ਮਾਇਆ ਦੀ ਪਕੜ ਵਿੱਚ ਹਾਂ। ਉਹ ਕਿਹੜੀ ਹੈ ਜੀ? ਮਾਇਆ ਮੋਹ, ਮਾਇਆ ਦੇ ਮੋਹ ਵਿੱਚ ਭਟਕੇ ਹੋਏ ਆਪਣਾ ਰਸਤਾ ਭਰਮ ਗਏ ਹਾਂ, ਭੁਲੇਖਾ ਜਿਹਾ ਪੈ ਗਿਆ। ਤੇਰੇ ਨਾਲ ਪਿਆਰ ਕਰਨਾ ਸੀ, ਤੇਰੇ ਨਾਲ ਸਨੇਹ ਬਣਾਉਣਾ ਸੀ, ਪਰ ਅਸੀਂ ਤੇ ਸੁਤ ਦਾਰਾ ਸਿਉ ਪ੍ਰੀਤ ਲਗਾਈ। ਧੀਆਂ ਪੁੱਤਰਾਂ ਨਾਲ, ਧਰਮ ਪਤਨੀ ਨਾਲ ਸਤਿਗੁਰਾਂ ਆਖਿਆ ਬੜਾ ਧੰਨ ਕਮਾ ਰਿਹਾ, ਬਹੁਤ ਕੁਝ ਕਰਦਾ ਹੈ। ਸਾਰੀ ਉਮਰ ਕੀਤਾ, ਜਦੋਂ ਤੋਂ ਸੰਭਾਲੀ ਗ੍ਰਸਤੀ ਬਣਿਆ ਵੀ ਮੈਂ ਕਰਨਾ ਸ਼ਿੱਦਤ ਨਾਲ ਆਪਣੇ ਪਰਿਵਾਰ ਲਈ ਕੰਮ, ਬੜਾ ਵਧੀਆ ਜੀਵਨ ਦੇਣਾ ਮੈਂ ਆਪਣੇ ਬੱਚਿਆਂ ਨੂੰ, ਸਾਰੀ ਉਮਰ ਕਰਦਾ ਰਿਹਾ। ਜਦੋਂ ਭਗਤ ਸਾਹਿਬਾਂ ਨੇ ਵੇਖਿਆ ਜੀ ਜ਼ਿੰਦਗੀ ਨੂੰ, ਫਿਰ ਨਾਮ ਤੇ ਜਪਦਾ ਨਹੀਂ, ਸੇਵਾ ਤੇ ਕਰਦਾ ਹੀ ਨਹੀਂ, ਸਿਮਰਨ ਤੇ ਕਰਦਾ ਹੀ ਨਹੀਂ, ਇਹ ਤੇ ਬੱਚਿਆਂ ਵਾਸਤੇ ਹੀ ਸਾਰਾ ਕੁਝ ਕਰੀ ਜਾਂਦਾ ਹੈ, ਬੱਚਿਆਂ ਨਾਲ ਇੰਨਾ ਮੋਹ ਪਾ ਲਿਆ ਹੈ, ਇਹਦੇ ਤੋਂ ਬਾਹਰ ਨਿਕਲਦਾ ਹੀ ਨਹੀਂ। ਪਿਤਾ ਤੋਂ ਜ਼ਿੰਦਗੀ ਅੱਗੇ ਲੰਘੀ, ਬੱਚੇ ਗ੍ਰਸਤੀ ਹੋਏ, ਉਹਨਾਂ ਦੇ ਬੱਚੇ ਹੋ ਗਏ। ਸਤਿਗੁਰਾਂ ਸੁਨੇਹਾ ਦਿੱਤਾ ਬਾਣੀ ਨਾਲ ਵੀ ਹੁਣ ਤੇ ਆ, ਹੁਣ ਤੇ ਬਾਣੀ ਪੜ੍ਹ, ਪਰ ਹੁਣ ਤੇ ਵੱਧ ਡਿਊਟੀਆਂ ਲੱਗ ਗਈਆਂ। ਬਾਪੂ ਨੌਕਰੀ ਤੋਂ ਵੀ ਰਿਟਾਇਰ ਹੋ ਗਿਆ, ਹੁਣ ਬੱਚਿਆਂ ਨੂੰ ਸਕੂਲੇ ਛੱਡ ਕੇ ਆਉਣਾ, ਲੈ ਕੇ ਆਉਣਾ, ਬਿਜਲੀ ਦਾ ਬਿੱਲ ਭਰਨ ਜਾਣਾ, ਸੌਦੇ ਵਾਲਾ ਝੋਲਾ ਬਾਪੂ ਨੂੰ ਫੜਾ ਦਿਓ ਜਾਂ ਲੈ ਕੇ ਆਉਣਾ। ਇੰਨੇ ਕੰਮ ਤੇ ਉਹਨੇ ਆਪਣੀ ਜਵਾਨੀ 'ਚ ਨਹੀਂ ਕੀਤੇ ਜਿੰਨੇ ਬੁਢੇਪੇ 'ਚ ਅਸੀਂ ਕਰਾਉਣੇ ਸ਼ੁਰੂ ਕਰ ਦਿੱਤੇ।
ਸਿਮਰਨ ਵੱਲ ਨਹੀਂ। ਸਤਿਗੁਰਾਂ ਆਖਿਆ, ਅਜੇ ਵੀ ਸੁਤ ਦਾਰਾ ਸਿਉ ਪ੍ਰੀਤ ਲਗਾਈ। ਭਗਤ ਜੀ ਕਹਿੰਦੇ ਨੇ ਇਸ ਤਰ੍ਹਾਂ ਜੀਵਨ ਬਸ਼ਰ ਹੋ ਜਾਣਾ। ਵੇਖੀ ਜਿਨ੍ਹਾਂ ਲਈ ਕਰਨਾ ਹੈ, ਜਿਨ੍ਹਾਂ ਵਾਸਤੇ ਸਿਮਰਨ ਛੱਡੀ ਬੈਠਾ, ਰੱਬ ਕੋਲ ਆਉਂਦਾ ਹੀ ਨਹੀਂ, ਗੁਰੂ ਕੋਲ ਆਉਂਦਾ ਹੀ ਨਹੀਂ, ਨਾਮ ਜਪਦਾ ਨਹੀਂ, ਕਥਾ ਕੀਰਤਨ ਸੁਣਦਾ ਹੀ ਨਹੀਂ, ਉਹਨਾਂ ਤੇਰੀ ਜ਼ਿੰਦਗੀ 'ਚ ਤੈਨੂੰ ਕਦੇ ਸੁੱਖ ਨਹੀਂ ਦੇਣਾ। ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨ ਮੇਰਾ ਤੇਰੇ ਜੀ ਪਹਿ ਦੀਜੈ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਟ ਕੋਈ ਪਾਨੀਓ ਨਾ ਪਾਵੈ। ਕਹਿਣ ਲੱਗੇ ਕਿਸੇ ਦੇ ਬੁੱਕ 'ਚ ਪਾਣੀ ਨਹੀਂ ਫੜ ਪਾ ਕੇ ਘੁੱਟ ਪਾਣੀ ਨਹੀਂ ਫੜਾਉਣ ਤੋਂ ਵੀ ਗੁਰੇਜ਼ ਕਰਨਗੇ। ਬਾਪੂ ਦਾ ਮੰਜਾ ਜਾਂ ਬੇਬੇ ਦਾ ਮੰਜਾ ਇੱਕ ਪਾਸੇ ਲੱਗ ਜਾਣਾ, ਜੇ ਉਹਨਾਂ ਕੁਝ ਬੋਲਿਆ ਆਖਣਗੇ ਵੀ ਇਹਨੂੰ ਤਾਂ ਪਤਾ ਹੀ ਨਹੀਂ, ਐਵੇਂ ਬੋਲਦਾ ਰਹਿੰਦਾ, ਸੁਭਾਅ ਬਣ ਗਿਆ। ਸਮਝਾਇਆ ਭਗਤ ਬਾਣੀ ਵਿੱਚ ਕਹਿਣ ਲੱਗੇ, ਇੱਥੇ ਕੋਈ ਨਹੀਂ ਤੁਹਾਡਾ ਆਪਣਾ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪਹਿ ਸਵੇਰਾ। ਕਿਉਂ ਨਹੀਂ ਸੰਭਾਲਦਾ, ਕਿਉਂ ਨਹੀਂ ਚਿੰਤਨ ਕਰਦਾ, ਕਿਉਂ ਨਹੀਂ ਆਰਾਧਨਾ ਕਰਦਾ? ਇਹ ਤੇ ਜ਼ਿੰਦਗੀ ਦਾ ਅਖੀਰਲਾ ਪੰਧ ਹੈ, ਛੱਡ ਦੇ ਸਾਰਾ ਕੁਝ, ਕਰਦੇ ਤਿਆਗ, ਬੜਾ ਕੁਝ ਕਰ ਬੈਠਾ ਹੈ। ਹੁਣ ਤੇ ਹਰ ਸਮੇਂ ਵਾਹਿਗੁਰੂ ਵਾਹਿਗੁਰੂ ਦਾ ਚਿੰਤਨ ਹੋਵੇ, ਘਰ ਬੈਠਿਆਂ ਗੁਰੂ ਘਰ ਆਉਂਦਿਆਂ। ਪਰ ਆਪਾਂ ਤੇ ਗੁਰੂ ਘਰ ਛੱਡ ਕੇ ਘਰ ਚਲੇ ਗਏ ਵੀ ਘਰ ਦਾ ਕੰਮ ਕਰਨਾ ਆਪਾਂ। ਤਨ ਕੰਬਦਾ ਹੈ। ਸਤਿਗੁਰੂ ਕਹਿੰਦੇ ਨੇ ਅਜੇ ਵੀ ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ। ਕਹੋ ਨਾਨਕ ਬਿਧ ਭਈ ਤਉ ਨ ਹਰ ਰਸ ਦੀਨ। ਅਜੇ ਵੀ ਚਿੰਤਨ ਨਹੀਂ, ਅਜੇ ਵੀ ਆਰਾਧਨਾ ਨਹੀਂ, ਅਜੇ ਵੀ ਕਿਸੇ ਸਾਧੂ ਦੀ ਭਾਲ ਵਿੱਚ ਨਹੀਂ ਤੁਰਿਆ। ਜਿਹਨੂੰ ਥੋੜ੍ਹੀ ਬਹੁਤੀ ਜਾਗ ਲੱਗੀ, ਗੁਰਬਾਣੀ ਕਹਿੰਦੀ ਉਹ ਗੁਰਮੁਖ ਜਨ ਤੁਰ ਪਏ। ਪਟ ਭਿੱਖਾ ਕਹਿੰਦੇ ਨੇ ਮੈਂ ਤੇ ਲੱਭਿਆ, ਇੱਕ ਸਾਲ ਹੋ ਗਿਆ ਲੱਭਦਿਆਂ ਨੂੰ। ਗੁਰਮੁਖ ਢੂੰਡ ਢੂੰਡਿੰਦਿਆਂ ਹਰ ਸੱਜਣ ਲੱਧਾ ਰਾਮ ਰਾਜੇ। ਪਰ ਅਸੀਂ ਮਨਮੁਖ ਬਣ ਕੇ ਅੱਸੀ ਸਾਲਾਂ ਦੀ ਆਯੂ ਵਿੱਚ ਵੀ ਕੰਮ ਲੱਭ ਰਹੇ ਹਾਂ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ ਵੀ ਇਹੋ ਜਿਹੀ ਸਰੀਰ ਦੀ ਹਾਲਤ ਹੋ ਗਈ, ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ। ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਦੀਨ। ਇਹੋ ਜਿਹੀ ਹਾਲਤ ਬਣ ਗਈ, ਅਜੇ ਵੀ ਰੱਬ ਦਾ ਚਿੰਤਨ ਨਹੀਂ, ਅਜੇ ਵੀ ਰੱਬ ਦਾ ਆਰਾਧਨ ਨਹੀਂ, ਅਜੇ ਵੀ ਜਾ ਕੇ ਡਾਕਟਰ ਕੋਲ ਬੈਠਾ ਹੈ ਵੀ ਨੇਤਰਾਂ ਦੀ ਨਿਗਾਹ ਘੱਟ ਰਹੀ ਹੈ, ਇਹਦਾ ਕੋਈ ਇਲਾਜ? ਡਾਕਟਰ ਕਹਿੰਦਾ ਵੀ ਨਹੀਂ, ਥੋੜ੍ਹਾ ਬਹੁਤਾ ਹੋ ਸਕਦਾ ਹੈ, ਪਰ ਇਹ ਤੇ ਬੁਢੇਪੇ ਕਾਰਨ ਘਟੀ, ਪਿੱਛੇ ਖਤਮ ਹੁੰਦੀ ਜਾ ਰਹੀ ਹੈ।
ਡਾਕਟਰ ਕੋਲ ਗਏ ਉਸ ਬਾਪੂ ਨੇ ਅਗਲਾ ਸਵਾਲ ਕਰ ਦਿੱਤਾ ਵੀ ਸਿਰ ਦਰਦ ਵੀ ਹੁੰਦਾ ਰਹਿੰਦਾ, ਰਾਤ ਨੀਂਦਰ ਵੀ ਨਹੀਂ ਪੈਂਦੀ, ਸਵਾਲਾਂ ਦੀ ਝੜੀ ਲਾ ਦਿੱਤੀ, ਗੋਡੇ ਵੀ ਪੀੜ ਕਰਦੇ ਨੇ, ਲੱਤਾਂ ਵੀ ਦੁਖਦੀਆਂ ਨੇ, ਤੁਰਿਆ ਨਹੀਂ ਜਾਂਦਾ, ਹੱਥ ਵੀ ਕੰਬਦੇ ਨੇ। ਜਿੰਨੇ ਸਵਾਲ ਬਾਪੂ ਨੇ ਕੀਤੇ, ਸਾਰੇ ਸਵਾਲਾਂ ਦਾ ਜਵਾਬ ਡਾਕਟਰ ਇੱਕੋ ਹੀ ਦਿੰਦਾ ਰਿਹਾ ਵੀ ਬਾਬਾ ਇਹ ਬੁਢੇਪੇ ਕਰਕੇ ਹੈ। ਇਸ ਬਾਬੇ ਨੇ ਡਾਕਟਰ ਦੀ ਦੁਕਾਨ ਦੇ ਵਿੱਚ ਲੱਗੀ ਭੀੜ ਵਿੱਚ ਉਸ ਡਾਕਟਰ ਨੂੰ ਮੰਦਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ। ਭਰੇ ਪਿਆ ਸੀ ਕ੍ਰੋਧ ਨਾਲ ਖਚਾ ਖੱਚ, ਤੇ ਬੁਢੇਪੇ ਵਿੱਚ ਜ਼ਿਆਦਾ ਹੁੰਦਾ ਹੈ। ਜਿਨ੍ਹਾਂ ਲਈ ਸਾਰੀ ਜ਼ਿੰਦਗੀ ਲਾਈ ਹੁੰਦੀ, ਜਦੋਂ ਆਖੇ ਨਹੀਂ ਲੱਗਦੇ, ਸੇਵਾ ਨਹੀਂ ਕਰਦੇ, ਬੜਾ ਖਿੱਚਦਾ, ਆਪਣੇ ਆਪ ਹੀ ਸੜਦਾ ਰਹਿੰਦਾ ਅੰਦਰੋਂ ਅੰਦਰ ਹੀ। ਇਹਨਾਂ ਲਈ ਕੀਤਾ ਸੀ, ਇਹ ਮੇਰੀ ਸੇਵਾ ਨੂੰ ਸਮਰਪਿਤ ਨਹੀਂ ਹੁੰਦੇ। ਬਾਣੀ ਪਹਿਲੋਂ ਦੱਸਦੀ ਨਹੀਂ ਵੀ ਨਹੀਂ ਇਹਨਾਂ ਕਰਨੀ ਸੇਵਾ, ਇਹ ਤੇ ਇੱਥੋਂ ਬੁਢੇਪੇ 'ਚ ਵੀ ਕੰਮ ਹੀ ਲੈਣਗੇ, ਸੇਵਾ ਨਹੀਂ ਕਰਦੇ। ਲੋਕਾਂ ਦੇ ਵੱਡੇ ਹਜੂਮ ਵਿੱਚ ਉਸ ਬਜ਼ੁਰਗ ਬਾਪੂ ਨੇ ਡਾਕਟਰ ਨੂੰ ਮੰਦੇ ਚੰਗੇ ਸ਼ਬਦ ਆਖੇ, ਇਥੋਂ ਤੱਕ ਕਿ ਗੰਦੇ ਸ਼ਬਦਾਂ ਦੀ ਵਰਤੋਂ ਕੀਤੀ, ਗਾਲਾਂ ਤੱਕ ਕੱਢ ਦਿੱਤੀਆਂ। ਡਾਕਟਰ ਬੜਾ ਸ਼ਾਂਤਚਿੱਤ ਸੀ। ਜਦੋਂ ਬਾਪੂ ਥੱਕ ਗਿਆ ਬੋਲ ਬੋਲ ਕੇ, ਤੇ ਡਾਕਟਰ ਕਹਿੰਦਾ, ਬਾਪੂ ਵੀ ਇਹ ਸਾਰਾ ਕੁਝ ਤੂੰ ਕੀਤਾ, ਜਿਹੜੇ ਮੇਰੇ ਪ੍ਰਤੀ ਮਾੜੇ ਸ਼ਬਦ ਬੋਲੇ ਨੇ, ਇਹ ਵੀ ਬੁਢੇਪੇ ਦਾ ਰੋਗ ਹੈ, ਤੇਰਾ ਕੋਈ ਕਸੂਰ ਨਹੀਂ, ਮੈਂ ਤੈਨੂੰ ਇਹਨਾਂ ਦਾ ਮੋੜਵਾਂ ਉੱਤਰ ਨਹੀਂ ਦੇਣਾ, ਜਾ ਆਪਣੇ ਘਰ ਚਲਾ ਜਾ। ਕਿਉਂ? ਕਿਉਂਕਿ ਤਪ ਰਿਹਾ, ਬਾਣੀ ਕਹਿੰਦੀ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜਿਹੜਾ ਬਗਾਨਾ ਸੀ ਉਹ ਤੁਹਾਡਾ ਨਾ ਕਰੇ, ਨਹੀਂ ਗੁੱਸਾ ਆਉਂਦਾ। ਜਿਨ੍ਹਾਂ ਲਈ ਤੁਸੀਂ ਕੀਤਾ, ਜਿਨ੍ਹਾਂ ਲਈ ਤੁਸੀਂ ਆਪਣਾ ਸਮਾਂ ਲਾਇਆ ਹੋਵੇ, ਪੈਸਾ ਲਾਇਆ ਹੋਵੇ, ਧਨ ਲਾਇਆ ਹੋਵੇ, ਆਪਣੀ ਜ਼ਮੀਨ ਦਾ ਲਾ ਕੇ, ਪ੍ਰਾਪਰਟੀ ਲਾ ਕੇ ਦਾਅ 'ਤੇ ਪੜ੍ਹਾਈਆਂ ਕਰਾਈਆਂ ਹੋਣ, ਡਿਗਰੀਆਂ ਹੱਥਾਂ ਵਿੱਚ ਫੜਾਈਆਂ ਹੋਣ, ਉਹ ਬੁਢੇਪੇ 'ਚ ਸੇਵਾ ਨਾ ਕਰਨ ਤੇ ਅੰਦਰ ਬੜਾ ਦੁਖੇਗਾ। ਸਭ ਆਖਿਆ ਗਾਲ ਲੈਂਦਾ ਇਹਨਾਂ ਵਿਕਾਰਾਂ ਨਾਲ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ, ਅੰਦਰੋਂ ਅੰਦਰ ਹੀ ਬਿਮਾਰ ਹੁੰਦਾ ਰਿਹਾ। ਤਾਂ ਬਾਬਾ ਫਰੀਦ ਸਾਹਿਬ ਜੀ ਨੇ ਆਖਿਆ ਸੀ, ਬਾਣੀ ਦੀ ਟੇਕ ਲਈ, ਬਾਣੀ ਦੀ ਓਟ ਲਈ ਜੇ ਕਰ ਬੈਠਾ ਹੈ ਤੇ ਨਹੀਂ ਸੇਵਾ ਕਰਦੇ ਤਾਂ ਵੀ ਪਰਵਾਹ ਨਾ ਕਰੀ, ਫਿਰ ਵੀ ਭਲਾ ਮੰਗੀ। ਫਰੀਦਾ ਬੁਰੇ ਦਾ ਭਲਾ ਕਰ, ਕ੍ਰੋਧ ਨਾ ਕਰੀ, ਗੁੱਸਾ ਮਨ ਨਾ ਹੰਢਾਏ। ਇਹਨੇ ਆਖਿਆ ਜੇ ਇੰਨਾ ਹੀ ਸਤਾਈ ਜਾਂਦੇ ਗੁੱਸਾ ਤੇ ਕਰਨਾ ਪਏਗਾ ਨਾ, ਆਪੇ ਆ ਜਾਂਦਾ। ਸਾਹਿਬ ਆਖਿਆ ਨੂੰ ਜਰਨ ਦੀ ਸ਼ਕਤੀ ਬਣਾ ਲਈ, ਬਾਣੀ ਨਾਲ, ਸੇਵਾ ਨਾਲ ਸਹਿਣ ਕਰ ਲਈ।
ਤੇ ਆਖਿਆ ਫਲ ਕੀ ਮਿਲੇਗਾ? ਸਾਹਿਬ ਆਖਿਆ ਬਚਿਆ ਰਹੇਗਾ ਰੋਗਾਂ ਤੋਂ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ। ਕ੍ਰੋਧ ਤੇ ਕਾਮ ਇਹ ਸਾਡੀ ਜ਼ਿੰਦਗੀ 'ਚ ਰੋਗਾਂ ਦਾ ਬੜਾ ਵੱਡਾ ਕਾਰਨ ਬਣਦੇ ਨੇ, ਮੂਲ ਹਨ ਇਹ। ਸ਼ੂਗਰ, ਬਲੱਡ ਪ੍ਰੈਸ਼ਰ, ਇਹ ਰੋਗ ਇਹਦੇ ਤੋਂ ਪੈਦਾ ਹੋਣੇ ਨੇ। ਇਹਦੇ ਤੋਂ ਬੀ ਪੀ ਦਾ ਰੋਗ ਲੱਗਦਾ, ਜਿਹਨੂੰ ਬੀ ਪੀ ਦੀ ਗੋਲੀ ਲੱਗ ਜੇ ਉਹਨੂੰ ਸ਼ੂਗਰ ਆਪੇ ਹੋਏਗੀ। ਪੰਜ ਸੱਤ ਦੋ ਸਾਲ ਚਾਰ ਸਾਲ ਸਾਲਾਂ ਬਾਅਦ ਆਪਣੇ ਆਪ ਬੀ ਪੀ ਦੀ ਗੋਲੀ ਹੀ ਸ਼ੂਗਰ ਦੀ ਪੈਦਾਇਸ਼ ਹੈ ਸਾਡੇ ਸਰੀਰ ਅੰਦਰ। ਜਿਹੜੇ ਬਲੱਡ ਪ੍ਰੈਸ਼ਰ ਦੀ ਗੋਲੀ ਖਾਂਦੇ ਨੇ, ਇੱਕ ਦਿਨ ਉਹ ਸ਼ੂਗਰ ਦੇ ਮਰੀਜ਼ ਬਣਨਗੇ। ਇਸ ਗੋਲੀ ਦੇ ਅੰਦਰ ਸੁਤੇ ਸਿੱਧ ਇਹੋ ਜਿਹੇ ਕਣ ਨੇ। ਬਾਣੀ ਨੇ ਸਮਝਾਇਆ ਵੀ ਇਹਨਾਂ ਲਈ ਨਹੀਂ, ਕਿਸੇ ਮਹਾਨ ਸਤਿਪੁਰਸ਼ ਦੀ ਭਾਲ ਵਿੱਚ ਲੱਗ ਜਾ ਜਿਹੜਾ ਤੈਨੂੰ ਜੀਵਨ ਦੇ ਸਕੇ, ਜਿਹੜਾ ਤੈਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸ ਸਕੇ, ਜਿਹੜਾ ਤੇਰੀ ਜ਼ਿੰਦਗੀ 'ਚ ਤਬਦੀਲੀ ਲਿਆ ਦੇ। ਤੇ ਭੱਟ ਸਾਹਿਬਾਨ ਨੇ ਅੱਜ ਦੇ ਪਾਕ ਸਵਈਏ ਦੇ ਅੰਦਰ ਇਹ ਗੱਲ ਆਖੀ ਵੀ ਮੈਂ ਤੇ ਫਿਰਿਆ ਰਹਿਓ ਸੰਤ ਹੂੰ ਟੋਲ ਸਾਧ ਬਹੁ ਤੇਰੇ ਡਿਠੇ, ਮੈਂ ਸੰਤਾਂ ਨੂੰ ਟੋਲਦਾ ਟੋਲਦਾ ਥੱਕ ਗਿਆ ਸਤਿਗੁਰੂ ਅਮਰਦਾਸ। ਮੈਂ ਕਈ ਸਾਧ ਵੇਖੇ ਹਨ, ਬਹੁਤ ਜ਼ਿਆਦੇ ਸੰਨਿਆਸੀ, ਉਹਨਾਂ ਦੀ ਗਿਣਤੀ ਕਰਦੇ ਨੇ। ਤਪੱਸਿਆ ਹੈ ਮੁਖੋਂ ਏ ਪੰਡਤ ਮਿੱਠੇ, ਮੁਖ ਝੂਠ ਵਿਭੂਖਨ ਸਾਰੰਗ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਾਟੰ, ਲੋਇ ਧੋਤੀ ਵਸਤਰ ਕਪਾਟੰ, ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਹਚੋ ਧਰਮੰ, ਕਹੋ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਸਭ ਕਹਿੰਦੇ ਨੇ ਨਹੀਂ ਜ਼ਿੰਦਗੀ ਸੌਰਨੀ, ਇਹ ਤੇ ਠੱਗੀ ਕਰ ਰਹੇ ਨੇ ਫਰੇਬ ਧਰਮੀ ਬਾਣੇ ਪਾ ਕੇ। ਝੂਠ ਨੂੰ ਸੱਚ ਦੇ ਗਹਿਣਿਆਂ ਦਾ ਸ਼ਿੰਗਾਰ ਕਰਕੇ ਤੁਹਾਡੇ ਸਾਹਮਣੇ ਪੰਡਤ ਬੋਲ ਰਿਹਾ ਹੈ। ਉਹਨਾਂ ਆਖਿਆ ਜ਼ਿੰਦਗੀ ਬੇਕਾਰ ਚਲੀ ਜਾਏਗੀ ਜੇ ਚਿੰਤਨ ਨਾ ਕੀਤਾ। ਨੇਫਲੰ ਤਸ ਜਨਮਸ ਜਾਵਤ ਬ੍ਰਹਮ ਨਾ ਬਿੰਦਤੇ। ਜਿੰਨਾ ਚਿਰ ਪਰਮੇਸ਼ਰ ਨੂੰ ਚੇਤੇ ਨਹੀਂ ਕਰਦੇ, ਜਿੰਨਾ ਚਿਰ ਪਰਮੇਸ਼ਰ ਦੀ ਆਰਾਧਨਾ ਨਹੀਂ ਕਰਦੇ, ਜਿੰਨਾ ਚਿਰ ਰੱਬ ਨਾਲ ਨਹੀਂ ਜੁੜਦੇ, ਸਤਿਗੁਰ ਆਖਿਆ ਨਹੀਂ ਹੋਣਾ ਭਲਾ। ਭੱਟ ਜੀ ਕਹਿੰਦੇ ਨੇ ਬੜੇ ਮਿਲੇ ਸੰਨਿਆਸੀ ਸਾਧੂ ਮਿਲੇ, ਬੜੇ ਤਪਸਵੀ ਮਿਲੇ, ਮੂੰਹ ਮੂੰਹੋਂ ਜਿਹੜਾ ਬੜੇ ਮਿੱਠੇ ਬੋਲਦੇ ਸਨ ਉਹ ਪੰਡਤ ਵੀ ਮੈਂ ਵੇਖੇ ਨੇ। ਤੇ ਇੱਕ ਦਿਨ ਦੋ ਦਿਨ ਨਹੀਂ, ਕਿਸੇ ਸੰਤ ਦੀ ਭਾਲ ਵਿੱਚ, ਕਿਸੇ ਗੁਰੂ ਦੀ ਭਾਲ ਵਿੱਚ ਲੱਗਿਆ ਮੈਨੂੰ ਇੱਕ ਸਾਲ ਦਾ ਸਮਾਂ ਹੋ ਗਿਆ। ਬਰਸ ਏਕ ਹਉ ਫਿਰਿਓ ਕਿਨੈ ਨਉ ਪਰਚੋ ਲਾਇਓ। ਇੱਕ ਸਾਲ ਫਿਰਦੇ ਰਹੇ ਭੱਟ ਭਿੱਖਾ ਜੀ। ਸਾਲ ਦਾ ਸਮਾਂ ਹੋ ਗਿਆ ਜਦੋਂ ਸਤਿਗੁਰਾਂ ਕੋਲ ਆਏ, ਗੁਰੂ ਸਿਫਤ ਵਿੱਚ ਉਚਾਰੇ ਸਵਈਆਂ ਚ ਕਹਿੰਦੇ ਨੇ ਮੇਰੀ ਕਿਸੇ ਨੇ ਨਿਸ਼ਾ ਨਹੀਂ ਕਰਾਈ। ਆਪਾਂ ਕਹਿੰਦੇ ਹਾਂ ਵੀ ਗਏ ਸਾਂ ਫਲਾਣੇ ਕੋਲ, ਗੱਲ ਨਹੀਂ ਬਣੀ ਸੀ, ਜੋ ਮੈਂ ਚਾਹੁੰਦਾ ਸਾਂ ਜਿਹੋ ਜਿਹੇ ਸਵਾਲ ਕੀਤੇ ਉੱਤਰ ਹੀ ਨਹੀਂ ਦੇ ਸਕਿਆ ਉਹ 'ਤੇ।
ਕਿ ਮੇਰੇ ਅੰਦਰਲੇ ਨੂੰ ਠੰਡ ਨਹੀਂ ਪਈ, ਨਿਸ਼ਾ ਨਹੀਂ ਹੋਈ। ਕਹਤੇ ਹੈ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਆਖਦੇ ਆਖਦੇ ਜਿਹੜੀ ਉਹਨਾਂ ਦੀ ਜ਼ਿੰਦਗੀ ਦੀ ਰਹਿਤ ਸੀ, ਜਿਹੜਾ ਰੱਬ ਨਾਲ ਜੁੜਨ ਦਾ ਤਰੀਕਾ ਸੀ, ਜ਼ਿੰਦਗੀ ਜਿਉਣ ਵਾਸਤੇ ਢੰਗ ਪੁੱਛਣ ਗਿਆ ਸਾਂ, ਪਰ ਉਹਨਾਂ ਦੀ ਰਹਿਤ ਦਾ, ਉਹਨਾਂ ਦੇ ਆਪਣੇ ਜੀਵਨ ਜਿਉਣ ਦਾ ਢੰਗ ਮੈਨੂੰ ਪਸੰਦ ਨਹੀਂ ਆਇਆ, ਮੈਨੂੰ ਆਨੰਦ ਆਇਆ ਹੀ ਨਹੀਂ। ਸਾਰੇ ਮੂੰਹੋਂ ਤੇ ਕਹੀ ਜਾਂਦੇ ਨੇ, ਦੂਜਿਆਂ ਨੂੰ ਉਪਦੇਸ਼ ਕਰਦੇ ਨੇ, ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ ਰਾਸ ਬਿਰਾਨੀ ਰਖ ਤੇ ਖਾਇਆ ਘਰ ਕਾ ਖੇਤ, ਅਵਰ ਉਪਦੇਸ਼ੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਇਸ ਸਜਾ ਕਹਿਣ ਲੱਗੇ ਕਿਸੇ ਦੀ ਜ਼ਿੰਦਗੀ ਜਿਉਣ ਦਾ ਢੰਗ ਵੇਖ ਕੇ, ਉਹਨਾਂ ਦੀ ਰਹਿਤ ਵੇਖ ਕੇ ਮੈਨੂੰ ਆਨੰਦ ਹੀ ਨਹੀਂ ਆਇਆ। ਜਦੋਂ ਵੇਖਿਆ ਉਹ ਤੇ ਜਪਦੇ ਹੀ ਨਹੀਂ, ਗੱਲਾਂ ਕਰ ਰਹੇ ਨੇ ਨਾਮ ਦੀਆਂ, ਆਪ ਜਪੇ ਹੀ ਨਹੀਂ, ਆਪ ਉਹਦੇ ਤੇ ਚੱਲੇ ਹੀ ਨਹੀਂ, ਜੋ ਗੁਰੂ ਕਹੈ ਸੋਈ ਭਲ ਮਾਨੋ ਵਾਲੀ ਗੱਲ ਕੀਤੀ ਨਹੀਂ। ਹਰ ਨਾਮ ਛੋੜ ਦੂਜੈ ਲੱਗੇ, ਤਿਨ ਕੇ ਗੁਣ ਹਉ ਕਿਆ ਕਹੋ। ਫਿਰ ਕਹਿੰਦੇ ਨੇ ਜਿਹੜੇ ਮਨ ਵਿੱਚ ਦਵੈਤ ਲੈ ਕੇ ਬੈਠੇ ਨੇ, ਪਰਮੇਸ਼ਰ ਨੂੰ ਛੱਡ ਕੇ ਮਾਇਆ ਵਿੱਚ ਮਗਨ ਨੇ, ਅਕਾਲ ਪੁਰਖ ਦਾ ਚਿੰਤਨ ਹੀ ਨਹੀਂ ਕਰਦੇ, ਤੇ ਉਹਨਾਂ ਦੇ ਗੁਣਾਂ ਨੂੰ ਸਤਿਗੁਰੂ ਅਮਰਦਾਸ ਸਾਹਿਬ ਕਿਵੇਂ ਬਿਆਨ ਕਰਾਂ, ਕੀ ਆਖਾਂ ਉਹਨਾਂ ਦੇ ਗੁਣ, ਉਹਨਾਂ ਦੇ ਗੁਣ ਹੈ ਹੀ ਨਹੀਂ। ਮਾਇਆ ਦੇ ਪਿਆਰ ਵਿੱਚ ਜਿਹੜੇ ਮਸਤ ਹੋ ਗਏ ਰੱਬ ਦੇ ਨਾਮ ਨੂੰ ਛੱਡ ਕੇ, ਇਹ ਸਤਿਗੁਰੂ ਅਮਰਦਾਸ ਜੀ ਮੈਂ ਉਹਨਾਂ ਦੇ ਗੁਣ ਕਿਹੜੇ ਬਿਆਨ ਕਰਾਂ, ਉਹਨਾਂ ਦੇ ਪੱਲੇ ਤੇ ਗੁਣ ਹੈ ਹੀ ਨਹੀਂ। ਗੁਰਦਈ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹੋ। ਹੇ ਸਤਿਗੁਰੂ ਦਇਆ ਦੇ ਦਾਤੇ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ, ਹੇ ਮੇਰੇ ਪਿਆਰੇ ਅਕਾਲ ਪੁਰਖ ਪਰਮੇਸ਼ਰ ਦੇ ਸਤ ਸਰੂਪ, ਮੈਨੂੰ ਪਰਮੇਸ਼ਰ ਦਾ ਮਿਲਾਪ ਦੇ, ਮੇਰੀ ਆਤਮਾ ਤੇ ਪਰਮਾਤਮਾ ਦਾ ਮੇਲ ਕਰਾ, ਮੈਨੂੰ ਭਿੱਖੇ ਨੂੰ ਉਸ ਪਰਮੇਸ਼ਰ ਤੋਂ ਮਿਲਾਉਣ ਦਾ ਢੰਗ ਤੇਰੇ ਦਰ ਤੇ ਆਣ ਕੇ ਪ੍ਰਾਪਤ ਹੋਇਆ। ਇਹ ਪਰਮੇਸ਼ਰ ਉਹ ਜਿਹੜਾ ਹਰੀ ਅਕਾਲ ਪੁਰਖ ਹੈ, ਮੈਨੂੰ ਭਿੱਖੇ ਨੂੰ ਉਹਨੇ ਸਤਿਗੁਰੂ ਅਮਰਦਾਸ ਮਿਲਾਇਆ। ਤੇ ਕਹਿੰਦੇ ਨੇ ਜੇ ਮੈਂ ਅਮਰਦਾਸ ਸਤਿਗੁਰਾਂ ਦੀ ਸ਼ਰਨ ਵਿੱਚ ਆ ਗਿਆ, ਸਤਿਗੁਰੂ ਅਮਰਦਾਸ ਜਿਵੇਂ ਤੂੰ ਰੱਖੇਗਾ ਮੈਂ ਉਵੇਂ ਰਵਾਂਗਾ।
ਪਰਮੇਸ਼ਰ ਤਰਸ ਕਰਦਾ ਹੈ, ਕੋਈ ਗੁਰੂ ਮਨਾਉਂਦਾ ਤੇ ਜਦੋਂ ਗੁਰੂ ਮਿਲ ਜਾਂਦਾ ਹੈ, ਤਰਸ ਪਿਆ ਮੇਰਾ ਮਤ ਹੋਈ ਸਤਿਗੁਰ ਸੱਜਣ ਮਿਲਿਆ। ਅਗਲੀ ਬੇਨਤੀ ਸਿੱਖ ਕਰੇ ਦਾਤਾ ਨਾਨਕ, ਇੱਥੇ ਵਿਸ਼ਰਾਮ ਲਾਣਾ ਜੀ। ਨਾਨਕ ਵੱਖਰਾ ਵੱਖਰਾ ਪੜ੍ਹਦਾ ਇਹਨੂੰ। ਹੇ ਨਾਨਕ ਆਖ, ਹੇ ਪ੍ਰਮਾਤਮਾ, ਨਾਮ ਮਿਲੈ ਤਾਂ ਜੀਵਾਂ, ਇਹ ਅਰਦਾਸ ਹੈ। ਅਸੀਂ ਨਾਨਕ ਨਾਮ ਇਕੱਠਾ ਪੜ੍ਹਦੇ ਨਹੀਂ ਹੁੰਦੇ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਫਿਰ ਮੇਰਾ ਤਨ, ਫਿਰ ਮੇਰਾ ਮਨ ਖੇੜੇ ਵਿੱਚ ਆਏਗਾ, ਇਹਦੇ ਅੰਦਰੋਂ ਨਾਮ ਦੀ ਰੌਂ ਪ੍ਰਗਟ ਹੋਵੇਗੀ। ਗੁਰੂ ਰਹਿਮ ਕਰੇ। ਭੱਟ ਭਿੱਖਾ ਜੀ ਕਹਿੰਦੇ ਮੈਨੂੰ ਸਤਿਗੁਰੂ ਅਮਰਦਾਸ ਸਾਹਿਬ ਮਿਲੇ ਨੇ। ਇੱਕ ਸਾਲਾਂ ਦੀ ਮੁਸ਼ੱਕਤ ਤੋਂ ਬਾਅਦ ਉਹਨਾਂ ਦਾ ਮਿਲਾਪ ਹੋਇਆ। ਹੇ ਸਤਿਗੁਰੂ, ਹੁਣ ਮਿਲਿਆ ਤੁਹਾਨੂੰ, ਤੁਹਾਡੇ ਦਰਸ਼ਨ ਹੋਏ ਨੇ, ਜਿਵੇਂ ਤੁਸੀਂ ਮੈਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸੋਗੇ ਉਸੇ ਤਰ੍ਹਾਂ ਮੈਂ ਜ਼ਿੰਦਗੀ ਜਿਵਾਂਗਾ। ਗੁਰੂ ਕਿਰਪਾ ਕਰੇ ਸਾਨੂੰ ਸਾਰਿਆਂ ਨੂੰ ਉਸ ਮਾਲਕ ਦੇ ਦੱਸੇ ਤਰੀਕੇ ਅਨੁਸਾਰ, ਗੁਰੂ ਵੱਲੋਂ ਸਮਝਾਈ ਮੱਤ ਅਨੁਸਾਰ ਜੀਵਨ ਜਿਉਣ ਦੀ ਜਾਂਚ ਆਏ। ਇਹ ਸਤਿਗੁਰਾਂ ਦੇ ਸਨਮੁਖ ਅਰਦਾਸ ਹੈ, ਬੇਨਤੀ ਹੈ, ਜੋਦੜੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿ ਸੇਤੀ ਮਨ ਵਸਿਆ
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।